ਫਸਟ ਤੋਂ ਬਾਰੇ ਤਾਂ ਦੀਵਾਲਾ ਕਰਦੇ ਹੋਏ ਉਸੇ ਨਾਕਾਬੰਦੀ ਕੀਤੀ ਹੋਈ ਸੀ ਜੀ ਕੋਲ ਮਾਚੀ ਵਾਲਾ ਰੋਡ ਤੇ ਬਾਈਕ ਮੋਟਰਸਾਈਕਲ ਤੇ ਲਈ ਹੁੰਦਾ ਸਰਵਜੀਤ ਸਿੰਘ ਨਾਮ ਦਾ ਬੰਦਾ ਖੜਾ ਸੀ ਜਦੋਂ ਉਹਦੀ ਪੁੱਛਪੜਤਾਲ ਕੀਤੀ ਤਾਂ ਉਹਨੇ ਹੀ ਮੌਕੇ ਤੇ ਆਪਣੀ ਸਤੀ ਦੇਵ ਦੇ ਵਿੱਚ ਨਾ ਲਪਾ ਫੜ ਕਰਦਾ ਨਾ ਤੇ ਚੈੱਕ ਕਰਨ ਤੇ ਤਾਂ ਉਹਦੇ ਬਿੱਟ ਨੂੰ ਸੁਣਾਇਆ ਪਰ ਆ ਉਹ ਰਾਤ ਦੇ ਵਿੱਚ ਪੇਸ਼ ਕੀਤਾ ਕਿੱਥੋਂ ਦਾ ਕਹਿੰਦੇ ਸੀ ਕੀ ਕਰਦਾ ਸੀ ਪਿੰਦਾ ਦੀ ਆਦੀ ਵੀ ਹੈ ਇਹ ਆਦੀ ਵੀ ਹੈ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ ਇੱਕ ਰਾਜਪੁਰੇ ਦਾ ਇੱਕ ਫਤਿਹਗੁਰ ਸਾਹਿਬ ਦਾ ਤੇ ਇੱਕ ਹੋਇਗਾ ਆਪਣੇ ਖਰੜ ਦਾ ਕਿ ਜਿਹੜਾ ਹੈਗਾ ਆਦੀ ਹੈ ਇਹ ਸੁਨਾਏਗਾ ਜਿਹੜਾ ਦੂਸਰੀ ਸਟੇਟ ਤੋਂ ਲੈ ਕੇ ਆਉਂਦਾ ਸੀਗਾ ਹਾਂ ਫਰੀਆਨਾ ਸਰ ਇਹ ਜਿਹਦਾ ਵੀ ਸੀ ਜੀ ਹਾਂ ਜੀ ਬੇਚਨ ਦੀ ਕਾਂ ਤੇ ਖੜਾ ਸੀ ਉਹ ਅਢੀਕ ਕਰ ਰਿਹਾ ਸੀਗਾ ਇਹ ਆਪਣੇ ਕਾਕ ਦੀ ਉਹ ਜਦੋਂ ਪੁਲਿਸ ਪਟਰੀ ਨੂੰ ਸ਼ੱਕ ਪਿਆ ਤਾਂ ਉਹ ਜਾਕੇ ਫਿਕਸਨ ਲੱਗਿਆ ਤਾਂ ਬੱਕਲੂ ਨੇ ਰਿਕਸ਼ਾ ਚਾੜਾ ਜਾਉਂਗਾ ਫੱਲੇ ਲੁਫਾ ਫੜ ਦਤਾ ਕਿੰਨੀ ਰੇਤ ਉਹ ਜਿਹੜਾ ਸਪਲਾਈ ਕਰਦਾ ਸੀ ਕਿ ਕਿੱਥੋਂ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿੱਥੇ ਕਿੱਥੇ ਇਹ ਕਿਹੜੀ ਕਿਹੜੀ ਇਹ ਤੇ ਤਕਰੀਬਨ 8 ਸਾਲ ਤੋਂ ਜੇ ਕੰਮ ਕਰਦਾ ਹੈ ਤੇ ਸ਼ਖਸ ਦੀ ਉਮਰ ਕਿੰਨੀ ਹੈ ਜੀ ਇੱਕ ਸਾਲ ਦੇ। ਇਹਦੇ ਕੋਲ ਮੋਟਰਸਾਈਕਲ ਆ ਉਹ ਵੀ ਚੋਰੀ ਚਾਰੀ ਨੇ ਉਹਦੇ ਕਾਗਜ਼ ਪੱਤਰ ਹੈਗੇ ਨਹੀਂ। ਨਹੀਂ ਉਹ ਮੋਟਰਸਾਈਕਲ ਇਹਦਾ ਹੈ। ਪਹਿਲਾਂ ਇਹਦੇ ਇੱਕ ਮੋਟਰਸਾਈਕਲ ਚੋਰੀ ਦਾ ਮਾਮਲਾ ਕਰ ਰਿਹਾ ਹੈਗਾ। ਤੇਰਾ ਫੌਜਾ ਸਾਹਿਬ ਕੀ ਕੰਮ ਕਰਦਾ ਮੁੰਡੇ ਦਾ? ਕੁਛ ਨਹੀਂ। ਦੇਲੇ। ਦੇਲੇ। ਮਰਦੂਦ। ਉਹ ਨੋਜ਼ ਆਪਸ ਪੇਚ ਕਿਚਾਰ ਮਾਰਨ ਦਾ। ਹਾਂਜੀ ਇਹ ਤਾਂ ਦੋ ਦਿਨ ਦਾ ਮਾਰਨ ਦਾ। ਕਿਹਦੇ ਦਾ ਰਹਿਣ ਦਾ ਨਾਮ ਕੀ ਹੈ? ਇਹ ਸਰਬਜੀਤ ਸਿੰਘ ਹੈ ਜੀ। ਪੁੱਤਰ ਹੈਗਾ ਗੁਰਮੀਤ ਸਿੰਘ ਇਹ ਗੁਰਨਾਣਕ ਸਹੀਦ ਭਗਤ ਸਿੰਘ ਕਲੋਨੀ ਐ ਇੱਥੇ ਸਮਰਾਲਾ ਦੇ ਵਿੱਚ ਫੋਟੋ ਪ੍ਰੈਸ ਨੇ ਇਹ ਜਿਹੜਾ ਨਸ਼ਾ 8 ਸਾਲ ਤੋਂ ਸਪਲਾਈ ਕਰਦਾ ਕਿਹੜੇ ਕਿਹੜੇ ਏਰੀਆ ਚ ਸਪਲਾਈ ਕਰਦਾ ਤੇ ਕਿੱਥੋਂ ਕਿੱਥੋਂ ਲੈਂਦਾ ਜੀ ਇਹ ਪਹਿਲਾਂ ਜਿਹੜਾ ਹੈਗਾ ਰਾਜਪੁਰੇ ਸਾਈਡ ਫਤੇਗੜ੍ਹ ਸਾਈਡ ਕਰਦਾ ਸੀ ਉੱਥੇ ਦੇ ਬਕਾਫਨ ਕਰਦੇ ਤੇ ਆਪਣੇ ਏਰੀਆ ਚ ਵੀ ਸਮਰਾਲਾ ਹਲਕੇ ਚ ਸਪਲਾਈ ਕਰਦਾ ਜੀ ਸਮਰਾਲਾ ਹਲਕੇ ਦੇ ਵਿੱਚ ਏਰੀਆ ਦੇ ਵਿੱਚ ਨਾ ਇਹ ਕੱਲ ਆਇਆ ਸੀ ਲੈਣ ਵਾਸਤੇ buruinho para o preto.